ਕਰਨ ਤਕੜਾ ਹੋ ਕੇ ਵਿਸ਼ਵ ਰਿਕਾਰਡ ਆ, ਕਰਨ ਵਿਸ਼ਵ ਰਿਕਾਰਡ ਆ। ਤਾਂ ਮੇਰਾ ਮਨ ਭਰਿਆ ਆ ਜਦੋਂ ਬੱਚੇ ਨੇ ਲਾਇਆ ਪੰਜ ਗਰਾਈਂ ਤੇ ਫਰੀਦਕੋਟ ਜ਼ਿਲ੍ਹੇ ਦਾ ਜਦੋਂ ਨਾਂ ਆਇਆ ਤੇ ਮੇਰਾ ਮਨ ਭਰਿਆ ਆ। ਖੁਸ਼ੀ ਦੇ ਆਂਸੂ, ਹਾਂ, ਖੁਸ਼ੀ ਦੇ ਆਂਸੂ ਵੀ ਸਾਡੇ ਬੱਚੇ ਨੇ ਸਾਡੇ ਦੇਸ਼ ਦਾ ਨਾਂ ਰੋਸ਼ਨ।
ਦੇਖ ਸਕਦੇ ਹੋ ਤੁਸੀਂ ਅੱਜ ਜਿਹੜੇ ਖੁਸ਼ੀ ਦੇ ਇੰਨੇ ਕੁ ਜਿਹੜੇ ਪਲ ਨੇ, ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕ ਰਹੇ। ਇਹ ਖੁਸ਼ੀ ਦੇ ਹੰਝੂ ਹੈ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇਹਨਾਂ ਪੋਤਰਿਆਂ ਨੇ ਪੂਰੀ ਦੁਨੀਆ ਦੇ ਵਿੱਚ ਨਾਮ ਰੋਸ਼ਨ ਕਰਤਾ। ਇਹਨਾਂ ਨੇ ਤਾਂ ਸੋਚਿਆ ਵੀ ਨਹੀਂ ਹੋਣਾ।
ਨਹੀਂ ਸੋਚਿਆ ਸੀ। ਹਾਂ, ਜਦੋਂ ਦੇਸ਼ ਦਾ ਨਾਂ, ਜਦੋਂ ਭਾਰਤ ਮਾਤਾ ਦੀ ਜੈ ਬੋਲਦੇ ਆ ਜਾਂ ਬੱਚੇ ਸਨਮਾਨ ਲੈ ਰਹੇ ਆ ਸਾਡਾ ਤਿਰੰਗਾ ਝੰਡਾ ਲੈ ਕੇ, ਤਾਂ ਮਤਲਬ ਕਿ ਮੈਂ ਬਹੁਤ ਮਾਣ ਮਹਿਸੂਸ ਕੀਤਾ ਤੇ ਲੱਖ ਲੱਖ ਵਾਰ ਸ਼ੁਕਰਾਨਾ ਕੀਤਾ ਉਸ ਗੁਰੂ ਮਹਾਰਾਜ ਦਾ ਕਿ ਬੱਚਿਆਂ ਦੇ ਸਿਰ ਤੇ ਤੁਸੀਂ ਆਪਣਾ ਮਿਹਰ ਭਰਿਆ ਹੱਥ ਰੱਖਿਆ, ਬੱਚਿਆਂ ਨੂੰ ਮਾੜੀ ਸੰਗਤ ਤੋਂ, ਨਸ਼ਿਆਂ ਤੋਂ ਬਚਾ ਕੇ ਇੱਧਰ ਲਾਇਆ, ਤਾਂ ਗੁਰੂ ਮਹਾਰਾਜ ਦਾ ਹੀ ਮਤਲਬ ਕਿ ਇਹ ਮਹਾਰਾਜ ਦੀ ਸੁਮੱਤ ਬਖਸ਼ੀ ਆ।